ਆ ਤੁਸੀਂ ਦੇਖ ਸਕਦੇ ਹੋ ਜੀ, ਅਸੀਂ ਖੜੇ ਹੋਏ ਹਾਂ ਪੱਖੋਵਾਲ ਰੋਡ ਦੀ ਨਹਿਰ ਤੇ। ਇੱਕ ਇੱਥੇ ਫਲੈਕਸ ਬੋਰਡ ਲੱਗਿਆ ਹੋਇਆ ਹੈ। ਬਿੱਟੂ ਜਿਹੜੇ ਕਿ ਮੈਂਬਰ ਆਫ ਪਾਰਲੀਮੈਂਟ ਉਮੀਦਵਾਰ ਖੜੇ ਨੇ ਬੀਜੇਪੀ ਤੋਂ। ਆ ਤੁਸੀਂ ਦੇਖ ਸਕਦੇ ਹੋ ਪ੍ਰਧਾਨ ਮੰਤਰੀ narendra modi, ਨਵਾਂ ਪੰਜਾਬ ਬਾਜਪਾ ਦੇ ਨਾਲ, ਕਮਲ ਦਾ ਬਟਨ ਦਬਾਓ, ਮੋਦੀ ਨੂੰ ਜਿਤਾਓ। ਜਿਵੇਂ ਤੁਹਾਨੂੰ ਪਤਾ ਇਲੈਕਸ਼ਨ ਬਹੁਤ ਨਜ਼ਦੀਕ ਹੈਗੇ ਆ, ਇੱਕ ਤਰੀਕ ਨੂੰ VOTING ਹੈਗੀ ਹੈ। ਵੱਧ ਤੋਂ ਵੱਧ ਵੋਟ ਪਾਓ, ਜਿਹੜਾ ਤੁਹਾਨੂੰ ਲੱਗਦਾ ਹੈ ਵਧੀਆ ਕੰਮ ਕਰੇਗਾ ਉਸ ਨੂੰ ਵੋਟ ਪਾਓ। ਤੁਹਾਨੂੰ ਕੋਲੋਂ ਦਿਖਾਉਂਦੇ ਆ। ਆ ਤੁਹਾਨੂੰ ਦੱਸ ਦਈਏ, ਆ ਸਾਹਮਣੇ ਨਹਿਰ ਹੈਗੀ ਹੈ, ਪੱਖੋਵਾਲ ਰੋਡ ਖੜੇ ਹੋਏ ਆ। ਜਦ ਅਸਾਂ ਪੱਖੋਵਾਲ ਰੋਡ ਦੇ ਫਲਾਈਓਵਰ ਤੋਂ ਉਤਰ ਕੇ ਸਿੱਧਾ ਜਾਂਦੇ ਆ ਜੀ ਪੱਖੋਵਾਲ ਰੋਡ ਦੇ ਵੱਲ, ਫੁੱਲਾਂਵਾਲ ਪਿੰਡ ਵੱਲ, ਫੁੱਲਾਂਵਾਲ ਚੌਂਕ ਵੱਲ, ਸਾਹਮਣੇ ਬੋਰਡ ਲੱਗਿਆ ਹੋਇਆ ਹੈ, ਨਵਾਂ ਪੰਜਾਬ ਬਾਜਪਾ ਦੇ ਨਾਲ। ਸਾਡੇ ਪ੍ਰਧਾਨ ਮੰਤਰੀ ਸ਼੍ਰੀ narendra modi ਜੀ, ਲੋਕੀ ਇਹਨਾਂ ਦੇ ਨਾਂ ਤੇ ਵੋਟ ਪਾਉਂਦੇ ਆ। ਨਵਾਂ ਪੰਜਾਬ ਬਾਜਪਾ ਦੇ ਨਾਲ। ਨਵਾਂ ਪੰਜਾਬ ਬਾਜਪਾ ਦੇ ਨਾਲ। ਆਹ ਤੁਸੀਂ ਦੇਖ ਸਕਦੇ ਹੋ ravneet bittu ਬਾਜਪਾ ਦੇ ਨਾਲ, Ravneet Singh Bittu B J P candidate Lok Sabha Ludhiana, serial number ਪੰਜ, ਵੋਟ ਫॉर ਮੋਦੀ। ਆਹ ਬੋਰਡ ਲੱਗਿਆ, ਵਧੀਆ ਬੋਰਡ ਲੱਗਿਆ ਜੀ। ਅਸੀਂ ਲੰਘ ਰਹੇ ਸੀਗੇ ਤੇ ਦੇਖਿਆ ਬੋਰਡ ਲੱਗਿਆ ਹੋਇਆ ਹੈ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ, ਵੋਟ ਜ਼ਰੂਰ ਪਾਓ। ਜਿਹੜੀ ਤੁਹਾਨੂੰ ਪਾਰਟੀ ਲੱਗਦੀ ਹੈ ਜਿੱਤੇਗੀ, ਕਾਂਗਰਸ, ਅਕਾਲੀ, ਆਪ, ਬੀਜੇਪੀ, ਜਿਹੜੀ ਪਾਰਟੀ ਆਜ਼ਾਦ ਉਮੀਦਵਾਰ ਵੀ ਤੁਹਾਨੂੰ ਲੱਗਦੇ ਹੈ ਕੰਮ ਕਰਨਗੇ, ਉਹਨਾਂ ਨੂੰ ਵੀ ਵੋਟ ਪਾ ਸਕਦੇ ਹੋ। ਜੇ ਕੋਈ ਵੀ ਪਾਰਟੀ ਤੁਹਾਨੂੰ ਪਸੰਦ ਨਹੀਂ ਹੈ, ਤੁਸੀਂ ਜੋ ਹੈ ਨੋਟਾ ਦਾ ਬਟਨ ਦਬਾ ਕੇ ਵੋਟ ਪਾ ਸਕਦੇ ਹੋ, ਕਿਉਂਕਿ ਕਨਸਟੀਟਿਊਸ਼ਨਲ ਰਾਈਟ ਹੈਗਾ, ਸੰਵਿਧਾਨਿਕ ਅਧਿਕਾਰ, ਲੋਕੀ ਵੋਟ ਜ਼ਰੂਰ ਪਾਣ। ਆਹ ਦੇਖ ਸਕਦੇ ਹੋ ਬੋਰਡ ਲੱਗਿਆ ਸਾਹਮਣੇ, ਤੁਹਾਨੂੰ ਦਿਖਾ ਦਈਏ। ਫਿਰੋਜ਼ ਗਾਂਧੀ ਮਾਰਕੀਟ ਸਿੱਧਾ ਜਾ ਕੇ ਹੈ, ਭਾਈ ਵਾਲਾ ਚੌਂਕ ਵੀ ਸਿੱਧਾ ਹੈ, ਚੰਡੀਗੜ੍ਹ ਹੈ ਕਲੀਨ, ਲੁਧਿਆਣਾ ਇਹ ਸਾਹਮਣੇ ਵੀ ਤੁਹਾਨੂੰ ਦਿਖਾਵਾਂਗੇ। ਆਹ ਬੋਰਡ ਲੱਗਿਆ ਹੋਇਆ ਜੀ ਬਾਜਪਾ ਦਾ, ਵੋਟ ਪਾਓ ਤੇ ਜਿਤਾਓ ਜੇ ਤੁਹਾਨੂੰ ਲੱਗਦਾ ਵਧੀਆ ਉਹ ਕੰਮ ਕਰੇਗੀ।